Audio Jungle.
ਜੀ ਸਰ, ਅਹ ਕੀ ਨਾਮ ਹੈ ਜੀ ਆਪਣਾ? ਮਦਨ ਸ਼ਰਮਾ ਜੀ, ਜਿਹੜਾ ਤੁਸੀਂ ਅੱਜ ਅ, ਥਾਣੇ 'ਚ ਤੁਸੀਂ ਕੋਈ ਐਪਲੀਕੇਸ਼ਨ ਦਈ ਆ, ਇਹ ਕੀ ਵਜ੍ਹਾ ਸੀ ਅੱਜ ਜਿਹੜੀ ਤੁਸੀਂ ਐਪਲੀਕੇਸ਼ਨ ਦਿੱਤੀ ਹੈ?
ਸਰ, ਵਜ੍ਹਾ ਇਹ ਸੀਗੀ ਕਿ ਭ੍ਰਸ਼ਟਾਚਾਰ ਦੇ ਤਹਿਤ ਜਿਹੜੀ ਭਗਵੰਤ ਮਾਨ ਸਾਹਿਬ ਨੇ ਮੁਹਿੰਮ ਚਲਾਈ ਹੋਈ ਹੈ, ਵੈਸੇ ਤਾਂ ਇਹਦਾ ਮੁੱਖ ਮਕਸਦ ਸੀ ਕਿ ਐਮਐਲਏ ਨੇ ਮੁੱਖ ਮੰਤਰੀ ਸਾਹਿਬ ਦਾ ਪੂਰਨ ਤੌਰ ਤੇ ਸਾਥ ਦਿੱਤਾ ਭ੍ਰਸ਼ਟਾਚਾਰ ਦੇ, ਜਿਹੜਾ ਕੰਮ ਸਾਨੂੰ ਸਾਡੀ ਸੰਸਥਾ ਨੂੰ ਕਰਨਾ ਪੈ ਰਿਹਾ ਹੈ।
ਜੀ। ਜੀ।
ਅੱਜ ਸ਼ਹਿਰ ਦੇ ਵਿੱਚ ਹਜ਼ਾਰਾਂ ਕੰਮ ਇਹੋ ਜਿਹੇ ਚੱਲ ਰਹੇ ਨੇ ਜਿਨ੍ਹਾਂ ਨੂੰ ਨਗਰ ਕੌਂਸਲ ਅਧਿਕਾਰੀ ਪੂਰਨ ਤੌਰ ਤੇ ਦੇਖ ਕੇ ਵੀ ਅਣਦੇਖਾ ਕਰ ਰਹੇ ਨੇ, ਜਿਨ੍ਹਾਂ ਦੇ ਅਸੀਂ ਪੁਖਤਾ ਸਬੂਤ ਨਾਲ ਲਾ ਕੇ ਪੁਲਿਸ ਸਟੇਸ਼ਨ ਦੇ ਵਿੱਚ ਦਿੱਤੀ ਹੈ ਕਿ ਨਗਰ ਕੌਂਸਲ ਅਧਿਕਾਰੀ ਜਿਹੜੇ ਇਹਨਾਂ ਮੁੱਦਿਆਂ ਨੂੰ, ਇਹਨਾਂ ਕੰਮਾਂ ਨੂੰ ਬੰਦ ਨਹੀਂ ਕਰਾ ਸਕੇ।
ਅ, ਤੁਸੀਂ ਇੱਕ ਗੱਲ ਦੱਸੋ, ਅ, ਜਿਹੜਾ ਕੰਮ ਹੈ ਨਗਰ ਕੌਂਸਲ ਦੇ ਜਿਹੜੇ ਈਓ ਹੈ, ਆਪਾਂ ਉਹਨਾਂ ਨੂੰ ਕੰਪਲੇਂਟ ਦਿੱਤੀ ਆ?
ਸਰ, ਉਹਨਾਂ ਨੂੰ ਕੰਪਲੇਂਟ ਵੀ ਦਿੱਤੀ ਸੀ, ਉਹਨਾਂ ਨੂੰ ਸਾਰਾ ਕੁਝ ਕਿਹਾ ਹੋਇਆ ਹੈ। ਉਲਟਾ ਈਓ ਸਾਹਿਬ ਨੇ ਸਾਨੂੰ ਇਹ ਗੱਲ ਕਹੀ ਹੈ ਕਿ ਇਹ ਕੰਮ ਦਾ ਮੈਂ ਨੋਟਿਸ ਕੀਤਾ ਹੋਇਆ, ਪਰ ਮੈਂ ਇਸ ਤੇ ਕੋਈ ਕਾਰਵਾਈ ਨਹੀਂ ਕਰ ਸਕਦਾ, ਮੇਰੇ ਕੋਲ ਪੁਲਿਸ ਨਹੀਂ ਹੈਗੀ।
ਨਹੀਂ, ਅ, ਪੁਲਿਸ ਨਹੀਂ ਹੈਗੀ ਆ, ਕਮ ਸੇ ਕਮ ਕਦੋਂ ਤੁਸੀਂ ਇਹ ਕਰ ਸਕਦੇ ਵੀ ਜਿਹੜੇ ਕੰਮ ਅਨਲੀਗਲ ਚੱਲਦੇ ਉਹਨਾਂ ਨੂੰ ਨੋਟਿਸ ਵਗੈਰਾ ਨਹੀਂ ਭੇਜ ਸਕਦੇ, ਕੁਝ ਨਹੀਂ ਕਰ ਸਕਦੇ ਹੋ?
ਸਰ, ਉਹ ਕਹਿੰਦੇ ਵੀ ਅਸੀਂ ਨੋਟਿਸ ਭੇਜਿਆ ਹੋਇਆ ਹੈ, ਪਰ ਬਿਲਡਰ ਜਿਹੜਾ ਕੰਮ ਬੰਦ ਨਹੀਂ ਕਰ ਰਿਹਾ, ਮੇਰੇ ਕੋਲ ਪੁਲਿਸ ਨਹੀਂ ਹੈਗੀ। ਬਸ ਉਹਨਾਂ ਦਾ ਇਹ ਕੁਐਸਚਨ ਹੈ, ਹੋਰ ਕੁਛ ਨਹੀਂ। ਸੌ ਫਾਈਲਾਂ ਅੱਜ ਅਸੀਂ ਸੌ ਫਾਈਲਾਂ ਪੁਲਿਸ ਸਟੇਸ਼ਨ ਦੀ ਡੇਰਾਬੱਸੀ ਦੇ ਵਿੱਚ ਦਿੱਤੀਆਂ ਨੇ। ਜੇਕਰ ਪੁਲਿਸ ਸਟੇਸ਼ਨ ਦੇ ਵਿੱਚ ਇਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਤਾਂ ਠੀਕ ਹੈ, ਨਹੀਂ ਤਾਂ ਅਸੀਂ ਐਸਐਚਓ ਤੇ ਇਹ ਤਫਤੀਸ਼ੀ ਏਐਸਆਈ ਦੇ ਸਮੇਤ ਇਹੀ ਦਰਖਾਸਤ ਜਿਹੜੀ ਹੈ ਵਿਜੀਲੈਂਸ ਨੂੰ ਵੀ ਬਹੁਤ ਜਲਦ ਦੇਵਾਂਗੇ, ਜੇਕਰ ਇਸ ਤੇ ਕੋਈ ਕਾਰਵਾਈ ਨਾ ਹੋਈ।
ਐਸਡੀਐਮ ਨੂੰ ਮਿਲੇ ਸੀ?
ਐਸਡੀਐਮ ਸਾਹਿਬ ਨੂੰ ਅਸੀਂ ਨਹੀਂ ਮਿਲੇ ਤੇ ਦੋ ਵਾਰ ਮਿਲੇ ਵੀ ਆ, ਕਿਉਂਕਿ ਉਹ ਤਕਰੀਬਨ ਜਦੋਂ ਅਸੀਂ ਜਾਂਦੇ ਉਹ ਦਫ਼ਤਰ ਵਿੱਚ ਨਹੀਂ ਹੁੰਦੇ।
ਅਤੇ ਆਪਣੇ ਵਿਧਾਇਕ ਹੈ ਜਿਹੜੇ ਐਮ ਆਪਣੇ ਸੌਰੀ ਰੰਧਾਵਾ ਸਾਹਿਬ, ਤੁਸੀਂ ਉਹਨਾਂ ਕੋਲ ਗਏ?
ਸਰ, ਰੰਧਾਵਾ ਸਾਹਿਬ ਦੇ ਕੋਲ ਜਾਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜਾ ਕੰਸਟਰਕਸ਼ਨ ਹੋ ਰਹੀ ਹੈ ਰੰਧਾਵਾ ਸਾਹਿਬ ਦੇ ਬਿਲਕੁਲ ਦਫ਼ਤਰ ਦੇ ਨਾਲ ਤਾਂ ਹੋ ਰਹੀ ਹੈ। ਰੰਧਾਵਾ ਸਾਹਿਬ ਉਸ ਨੂੰ ਰੋਜ਼ ਦੇਖਦੇ ਨੇ। ਹੋ ਸਕਦਾ ਕਿ ਰੰਧਾਵਾ ਸਾਹਿਬ ਦਾ ਵੀ ਲੈਣ ਦੇਣ ਦੇ ਵਿੱਚ ਕੋਈ ਕੰਮ ਗੱਲਬਾਤ ਹੋਵੇ।
ਓਕੇ, ਅੱਗੇ ਫਿਰ ਤੁਹਾਡਾ ਅ, ਅਗਲਾ ਕਦਮ ਤੁਹਾਡਾ ਕੀ ਹੈ?
ਸਾਡਾ ਸਾਡਾ ਅਗਲਾ ਕਦਮ ਇਹੀ ਹੈ ਕਿ ਜਿਹੜੀ ਅਸੀਂ ਭ੍ਰਸ਼ਟਾਚਾਰ ਦੇ ਖਿਲਾਫ ਮੁਹਿੰਮ ਛੇੜੀ ਹੈ ਤੇ ਸਰਕਾਰੀ ਅਧਿਕਾਰੀਆਂ ਦੀ ਪੋਲ ਖੋਲ੍ਹਣੀ ਹੈ, ਇਸ ਦਾ ਸਾਡਾ ਮਿਸ਼ਨ ਜਿਹੜਾ ਹੈ ਸੱਤਿਆ ਦੇ ਸੱਤਿਆਮੇਵ ਜਯਤੇ, ਤੇ ਇਹ ਪੂਰੇ ਪੰਜਾਬ ਦੇ ਵਿੱਚ ਅਸੀਂ ਲੈ ਕੇ ਜਾਵਾਂਗੇ। ਸਰਕਾਰੀ ਅਫਸਰਾਂ ਦੀ ਸਭ ਤੋਂ ਪਹਿਲਾਂ ਅਸੀਂ ਜ਼ਮੀਨੀ ਲੈਵਲ ਤੇ ਪੁਲਿਸ ਸਟੇਸ਼ਨਾਂ ਦੇ ਵਿੱਚ ਦਰਖਾਸਤਾਂ ਦੇਵਾਂਗੇ। ਜੇਕਰ ਫਿਰ ਵੀ ਕੋਈ ਕੰਮ ਨਹੀਂ ਹੁੰਦਾ ਤਾਂ ਅਸੀਂ ਵਿਜੀਲੈਂਸ ਨੂੰ ਦੇ ਕੇ ਉਸ ਤੋਂ ਬਾਅਦ ਸਿੱਧੇ ਕੋਰਟ 'ਚ ਜਾਵਾਂਗੇ, ਤਾਂ ਕਿ ਭ੍ਰਸ਼ਟਾਚਾਰ ਨੂੰ ਪੂਰਨ ਤੌਰ ਤੇ ਜਿਹੜਾ ਆਪਣੇ ਮੁੱਖ ਮੰਤਰੀ ਦਾ ਸੁਪਨਾ ਹੈ ਉਸ ਨੂੰ ਸਾਕਾਰ ਕਰੀਏ, ਤਾਂ ਕਿ ਭ੍ਰਸ਼ਟਾਚਾਰ ਲੋਕਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਜਾ ਸਕੇ।
ਨਹੀਂ, ਇਹ ਮਦਨ ਜੀ, ਇਹ ਤਾਂ ਪਹਿਲਾਂ ਬਹੁਤ ਜ਼ਿਆਦਾ ਅ, ਪਹਿਲੀ ਸਰਕਾਰਾਂ 'ਚ ਵੀ ਚੱਲਦਾ ਆ ਰਿਹਾ, ਹੁਣ ਤਾਂ ਜ਼ਿਆਦਾ ਭ੍ਰਸ਼ਟਾਚਾਰ ਵੱਧ ਚੁੱਕਿਆ। ਇਹਦਾ ਕਾਰਨ ਕੀ ਹੈ? ਇਹਦਾ ਕੋਈ ਅ, ਤੁਸੀਂ ਸੋਲੂਸ਼ਨ ਲੱਭਿਆ ਤਾਂ ਕੋਈ ਵੀ ਕੀ ਪ੍ਰੋਬਲਮ ਕੀ ਆ ਰਹੀ ਹੈ?
ਇਹਦਾ ਸੋਲੂਸ਼ਨ ਇਹੀ ਹੈ ਜੀ, ਜੋ ਲੋਕ ਕੁਰਸੀਆਂ ਤੇ ਬੈਠ ਕੇ ਆਪਣੇ ਅਧਿਕਾਰਾਂ ਦਾ ਗਲਤ ਇਸਤੇਮਾਲ ਕਰਦੇ ਨੇ, ਆਪਣੇ ਅਧਿਕਾਰਾਂ ਦੀ ਦੁਰਵਰਤੋਂ ਕਰਦੇ ਨੇ, ਆਪਣੇ ਅਧਿਕਾਰਾਂ ਨੂੰ ਚੰਗੇ ਤਰੀਕੇ ਨਾਲ ਨਹੀਂ ਸਮਝਦੇ, ਤਾਂ ਹੀ ਜਾ ਕੇ ਭਰਸ਼ਟਾਚਾਰ ਫੈਲਿਆ ਹੋਇਆ ਹੈ। ਜੇਕਰ ਜ਼ਮੀਨੀ ਲੈਵਲ ਦੇ ਅਫਸਰ ਤੇ ਅਧਿਕਾਰੀ ਆਪਣੇ ਅਧਿਕਾਰ ਸਹੀ ਤਰੀਕੇ ਨਾਲ ਸਮਝਣ ਤਾਂ ਅੱਜ ਨਗਰ ਕੌਂਸਲਾਂ ਦੇ ਵਿੱਚ ਜਿਹੜਾ ਕਰੋੜਾਂ ਰੁਪਇਆ ਬਿਲਡਰ ਲੈ ਕੇ ਭੱਜ ਗਏ ਨੇ, ਆਮ ਆਦਮੀ ਨੂੰ ਦੁਖੀ ਕਰਕੇ ਭੱਜ ਗਏ ਨੇ, ਆਮ ਆਦਮੀ ਉਹਨਾਂ ਦੀ ਤਨਖਾਹ ਨਹੀਂ ਭਰ ਸਕਦਾ, ਉਹਨਾਂ ਦਾ ਪੈਸਾ ਨਹੀਂ ਭਰ ਸਕਦਾ। ਕਰੋੜਾਂ ਰੁਪਇਆ ਨਗਰ ਕੌਂਸਲਾਂ ਦੇ ਵਿੱਚ ਜਿਹੜਾ ਹੈ, ਇਹਨਾਂ ਇਹੋ ਜਿਹੇ ਅਧਿਕਾਰੀਆਂ ਕਰਕੇ ਪੈਂਡਿੰਗ ਪਿਆ, ਜੋ ਕਿ ਪੰਜਾਬ ਸਰਕਾਰ ਦੇ ਖਜ਼ਾਨੇ ਦਾ ਪੈਸਾ ਹੈ, ਜਿਸ ਨੂੰ ਚੂਨਾ ਲੱਗ ਚੁੱਕਿਆ ਪੂਰੀ ਤੌਰ ਤੇ।
ਵਕੀਲ ਸਾਹਿਬ, ਸਤਿ ਸ਼੍ਰੀ ਅਕਾਲ। ਵਕੀਲ ਸਾਹਿਬ, ਕੀ ਨਾਮ ਹੈ ਸਰ ਆਪਣਾ?
ਸਤਿ ਸ਼੍ਰੀ ਅਕਾਲ। ਮੇਰਾ ਨਾਮ ਐਡਵੋਕੇਟ ਇੰਦਰਜੀਤ ਸਿੰਘ ਹੈ।
ਇੰਦਰਜੀਤ ਜੀ, ਜਿਹੜਾ ਅੱਜ ਤੁਸੀਂ ਅ, ਇਸ ਦੂਜੀ ਲਹਿਰ ਕ੍ਰਾਂਤੀ ਦੇ ਨਾਲ ਅ, ਮਿਲ ਕੇ ਜਿਹੜਾ ਤੁਸੀਂ ਅੱਜ ਇਹ ਲੈਟਰ ਦਿੱਤਾ ਬਣਾ ਕੇ ਇਹਨਾਂ ਨੂੰ, ਅ, ਜਿਹੜੀ ਐਪਲੀਕੇਸ਼ਨ ਦਈ ਹੈ ਅ, ਭ੍ਰਸ਼ਟਾਚਾਰ ਦੇ ਬਰਖਲਾਫ, ਇਹਦੇ ਵਾਸਤੇ ਕੁਝ ਦੱਸੋਗੇ, ਚਾਨਣਾ ਪਾਉਂਗੇ ਕੀ ਕੀ ਆਪਾਂ ਅ, ਇਹਦੇ ਕੰਡੀਸ਼ਨਾਂ ਜਿਹੜੀਆਂ ਤੁਸੀਂ ਅੱਜ ਦਿੱਤੀਆਂ ਕੰਡੀਸ਼ਨਾਂ ਕੀ ਕੀ ਹੈ, ਕਿੱਥੇ ਕਿੱਥੇ ਪ੍ਰੋਬਲਮ ਆ ਰਹੀ ਹੈ ਇੱਥੇ?
ਪ੍ਰੋਬਲਮ ਸਰ ਇੱਥੇ ਇੱਕ ਐਸਪੀਜੀ ਦੀ ਬਿਲਡਿੰਗ ਹੈ ਜੀ।
ਅੱਛਾ ਜੀ।
ਜਿਹਤੇ ਅਹ, ਜਿਹਦਾ ਕੋਈ ਨਕਸ਼ਾ ਪਾਸ ਨਹੀਂ ਹੈਗਾ, ਕੁਝ ਨਹੀਂ ਹੈਗਾ, ਉਹਦੀ ਉਸਾਰੀ ਚੱਲ ਰਹੀ ਹੈ ਜੀ।
ਜੀ।
ਤੇ ਦੂਜੀ ਸੇਲ ਪਰਚੇਜ਼ ਦਾ ਕੰਮ ਹੈ, ਜਿਹੜੀ ਇੱਕ ਪ੍ਰਾਪਰਟੀ ਜਿਹੜੀ ਅਹ, ਨੱਥੀ ਕੀਤੀ ਗਈ ਹੈ ਨਾਲ ਇਹ ਦਰਖਾਸਤ ਦੇ ਉੱਤੇ ਸਟੇ ਲੱਗੀ ਹੋਈ ਹੈ ਤੇ ਉਹਦੇ ਰਜਿਸਟਰੀਆਂ ਵੀ ਕਈ ਦਰਜ ਹੋ ਚੁੱਕੀਆਂ ਨੇ, ਫਰਦ ਦੇ ਵਿੱਚ ਵੀ ਉਹਦੇ ਇੰਤਕਾਲ ਜਿਹੜੇ ਦਰਜ ਹੋ ਚੁੱਕੇ ਨੇ।
ਨਹੀਂ, ਅ, ਪਹਿਲੇ ਵੀ ਇੱਥੇ ਤਾਂ ਅ, ਜਿਹੜਾ ਜਾਲੀ ਐਨਓਸੀਆਂ ਦਾ ਰੌਲਾ ਪਿਆ ਸੀ ਤੁਹਾਡੇ ਡੇਰਾਬੱਸੀ ਦੇ ਵਿੱਚ, ਉਹ ਵੀ ਅ, ਲਗ ਲੋ ਲਗਭਗ ਖਤਮ ਹੋ ਚੁੱਕਿਆ, ਕੋਈ ਉਸ ਤੇ ਕਾਰਵਾਈ ਨਹੀਂ ਹੋਈ ਨਾ ਵਿਜੀਲੈਂਸ ਦੀ ਤੇ ਨਾ ਪੁਲਿਸ ਵੱਲੋਂ।
ਸਰ, ਅਸੀਂ ਉਹਦੀ ਵੀ ਆਵਾਜ਼ ਚੁੱਕੀ ਸੀਗੀ, ਉਹਦੀ ਦਰਖਾਸਤ ਵੀ ਇੱਕ ਅਸੀਂ ਵਿਜੀਲੈਂਸ ਨੂੰ ਦਿੱਤੀ ਗਈ ਹੈ, ਉਹਦੇ ਖਿਲਾਫ ਵੀ ਹਜੇ ਕੋਈ ਐਕਸ਼ਨ ਨਹੀਂ ਹੋਇਆ ਤੇ ਹੁਣ ਉਮੀਦ ਹੈ ਸਾਨੂੰ, ਜੇ ਤਾਂ ਉਹ ਕੋਈ ਐਕਸ਼ਨ ਕਰਨਗੇ ਤਾਂ ਠੀਕ ਹੈ, ਨਹੀਂ ਅਸੀਂ ਹਾਈ ਕੋਰਟ ਦਾ ਕੁੰਡਾ ਖੜਕਾਵਾਂਗੇ।
ਠੀਕ ਹੈ ਜੀ, thank you.